Iran ਵੱਲੋਂ ਨਿਊਕਲੀਅਰ ਬੰਬ ਦਾ ਟੈਸਟ ਕਰ ਲਿਆ ਗਿਆ ਤੇ ਹੁਣ ਸਿਰਫ ਧਮਾਕਾ ਹੀ ਬਾਕੀ ਹੈ ਤੇ ਈਰਾਨ ਦੁਨੀਆ ਦਾ ਦਸਵਾਂ ਦੇਸ਼ ਬਣ ਜੂ ਜਿਸ ਦੇ ਕੋਲ ਪਰਮਾਣੂ ਬੰਬ ਮੌਜੂਦ ਹੋਵੇਗਾ। ਪਰ ਈਰਾਨ ਨੂੰ ਰੋਕਣ ਦੇ ਲਈ ਇਜ਼ਰਾਈਲ ਤੇ ਅਮਰੀਕਾ ਪੱਬਾਂ ਭਾਰ ਨੇ ਕਿ ਕਿਸੇ ਤਰੀਕੇ ਈਰਾਨ ਨੂੰ ਇਹ ਬੰਬ ਬਣਾਉਣ ਤੋਂ ਰੋਕਿਆ ਜਾ ਸਕੇ। ਪਰ ਜਿੱਥੇ ਰਸ਼ੀਆ ਵਰਗੇ ਦੇਸ਼ਾਂ ਕੋਲ ਪੰਜ ਪੰਜ ਹਜ਼ਾਰ ਬੰਬ ਤੋਂ ਵੀ ਜ਼ਿਆਦਾ ਮੌਜੂਦ ਨੇ, ਉਹਨਾਂ ਦੇ ਬਜਾਏ ਇਜ਼ਰਾਈਲ ਤੇ ਅਮਰੀਕਾ ਸਿਰਫ ਈਰਾਨ ਦੇ ਇੱਕ ਪਰਮਾਣੂ ਬੰਬ ਤੋਂ ਕਿਉਂ ਡਰ ਰਹੇ ਨੇ? ਕਿ ਉਸ ਨੂੰ ਰੋਕਣ ਦੇ ਲਈ ਤੇਰਾਂ ਜੂਨ ਨੂੰ ਇਜ਼ਰਾਈਲ ਦੇ ਦੁਆਰਾ ਦੋ ਸੌ ਫਾਈਟਰ ਜੈਟਸ ਈਰਾਨ ਦੇ ਉੱਪਰ ਹਮਲਾ ਕਰਨ ਦੇ ਲਈ ਭੇਜ ਦਿੱਤੇ ਜਾਂਦੇ ਨੇ, ਜਿਨ੍ਹਾਂ ਦੇ ਦੁਆਰਾ ਈਰਾਨ ਦੇ ਨਾ ਸਿਰਫ ਮਿਲਟਰੀ ਕਮਾਂਡਰ ਮਾਰੇ ਬਲਕਿ ਪਰਮਾਣੂ ਸਾਇੰਟਿਸਟਾਂ ਨੂੰ ਵੀ ਮਾਰਤਾ। ਉਹ ਜਿੱਥੇ-ਜਿੱਥੇ ਰਹਿੰਦੇ ਸੀ ਉਹਨਾਂ ਜਗ੍ਹਾਵਾਂ ਦੇ ਉੱਤੇ ਇਜ਼ਰਾਈਲ ਵੱਲੋਂ ਹਮਲੇ ਕੀਤੇ ਜਾਂਦੇ ਨੇ। ਇਹੀ ਨਹੀਂ, ਇਜ਼ਰਾਈਲ ਜਿਨ੍ਹਾਂ ਲੈਬਸ ਦੇ ਅੰਦਰ ਆਪਦੇ ਨਿਊਕਲੀਅਰ ਬੰਬ ਬਣਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ, ਇਜ਼ਰਾਈਲ ਨੇ ਉਹਨਾਂ ਦੇ ਉੱਪਰ ਵੀ ਵੱਡੇ ਲੈਵਲ ਦੇ ਉੱਤੇ ਬੰਬਾਰੀ ਕੀਤੀ ਹੈ ਤੇ ਉਹਨਾਂ ਨੂੰ ਨਿਸ਼ਾਨਾ ਬਣਾਇਆ। ਪਰ ਈਰਾਨ ਨੂੰ ਰੋਕਣਾ ਇਜ਼ਰਾਈਲ ਲਈ ਇੰਨਾ ਜ਼ਰੂਰੀ ਕਿਉਂ ਆ? ਉਸ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਆ ਪਾਵਰ ਸ਼ਿਫਟ ਦਾ, ਤੇ ਦੂਸਰਾ ਇਰਾਨੀਅਨ ਲੀਡਰਸ ਪਿਛਲੇ ਸਮੇਂ ਦੌਰਾਨ ਇਹ ਵੀ ਕਹਿ ਚੁੱਕੇ ਨੇ ਕਿ ਇਜ਼ਰਾਈਲ ਨੂੰ ਨਕਸ਼ੇ ਤੋਂ ਹੀ ਮਿਟਾ ਦੇਣਾ ਚਾਹੀਦਾ। ਤਾਂ ਇਸ ਦੇ ਕਾਫੀ ਜ਼ਿਆਦਾ ਹਾਈ ਚਾਂਸ ਵੀ ਨੇ ਕਿ ਜੇਕਰ ਈਰਾਨ ਦੇ ਦੁਆਰਾ ਨਿਊਕਲੀਅਰ ਬੰਬ ਬਣਾ ਲਿਆ ਜਾਂਦਾ ਤਾਂ ਉਹ ਇਸ ਦਾ ਉਪਯੋਗ ਇਜ਼ਰਾਈਲ ਦੇ ਉੱਤੇ ਜਲਦੀ ਕਰੂਗਾ। ਤੇ ਇਜ਼ਰਾਈਲ ਦੇ ਲੋਕ ਕਦੇ ਵੀ ਆਪਦੀ ਸੱਤਾ ਤੇ ਦੇਸ਼ ਨੂੰ ਗਵਾਉਣਾ ਨਹੀਂ ਚਾਹੁੰਦੇ, ਨਾ ਹੀ ਉਹ ਚਾਹੁੰਦੇ ਨੇ ਕਿ ਕੋਈ ਪਾਵਰਫੁਲ ਐਨਮੀ ਉਹਨਾਂ ਦੇ ਅੱਗੇ ਮਿਡਲ ਈਸਟ ਦੇ ਵਿੱਚ ਖੜਾ ਹੋਵੇ। ਤੇ ਉਸ ਦਾ ਸਭ ਤੋਂ ਵੱਡਾ ਕਾਰਨ ਆ ਡਰ, ਡਰ ਉਸ ਇਤਿਹਾਸ ਦਾ ਜੋ ਇਜ਼ਰਾਈਲ ਦੇ ਲੋਕਾਂ ਨੇ ਕਈ ਦਸ਼ਕ ਪਹਿਲਾਂ ਸਹਿਆ ਸੀ, ਜਦੋਂ ਹਿਟਲਰ ਵੱਲੋਂ ਲੱਖਾਂ ਯਹੂਦੀਆਂ ਨੂੰ ਮਾਰਿਆ, ਉਹਨਾਂ ਨੂੰ ਗੈਸ ਚੈਂਬਰ ਤੇ ਹੋਰ ਤਰੀਕਿਆਂ ਦੇ ਨਾਲ ਖਤਮ ਕਰ ਦਿੱਤਾ ਗਿਆ ਸੀ। ਯਹੂਦੀ ਲੋਕਾਂ ਦੇ ਵਿੱਚੋਂ ਬਾਅਦ ਦੇ ਵਿੱਚ ਸੰਘਰਸ਼ ਕੀਤੇ ਗਏ ਤੇ ਉਸ ਤੋਂ ਬਾਅਦ ਆਪਦਾ ਇੱਕ ਰਾਜ ਕਾਇਮ ਕਰ ਲਿਆ ਗਿਆ। ਤੇ ਜੇਕਰ ਹੁਣ ਮਿਡਲ ਈਸਟ ਦੀ ਗੱਲ ਕੀਤੀ ਜਾਵੇ ਤਾਂ ਮਿਡਲ ਈਸਟ 'ਚ ਇਸ ਵਕਤ ਇਜ਼ਰਾਈਲ ਹੀ ਇਕਲੌਤਾ ਦੇਸ਼ ਆ ਜਿਸ ਦੇ ਕੋਲ ਨਿਊਕਲੀਅਰ ਬੰਬ ਮੌਜੂਦ ਨੇ। ਸੋ ਮਿਡਲ ਈਸਟ ਅੰਦਰ ਜਿੰਨੇ ਵੀ ਦੇਸ਼ ਨੇ ਉਹਨਾਂ ਦੇ ਵਿੱਚੋਂ ਸਭ ਤੋਂ ਪਾਵਰਫੁਲ ਇਜ਼ਰਾਈਲ ਨੂੰ ਹੀ ਮੰਨਿਆ ਜਾ ਸਕਦਾ। ਪਰ ਹਾਲ ਹੀ 'ਚ ਆ ਰਹੀਆਂ ਖਬਰਾਂ ਦੇ ਮੁਤਾਬਕ ਤੇ ਇੰਟਰਨੈਸ਼ਨਲ ਐਟੋਮਿਕ ਐਨਰਜੀ ਏਜੰਸੀ ਦੇ ਮੁਤਾਬਕ ਈਰਾਨ ਪਰਮਾਣੂ ਬੰਬ ਬਣਾਉਣ ਦੇ ਬਹੁਤ ਜ਼ਿਆਦਾ ਨਜ਼ਦੀਕ ਪਹੁੰਚ ਚੁੱਕਿਆ ਹੈ। ਉਸ ਦੇ ਵੱਲੋਂ ਢਾਈ ਸੌ ਕਿਲੋਗ੍ਰਾਮ ਯੂਰੇਨੀਅਮ ਨੂੰ ਸਤਾਸੀ ਪ੍ਰਤੀਸ਼ਤ ਤੱਕ ਮਾਰਚ ਦੋ ਹਜ਼ਾਰ ਪੱਚੀ ਦੇ ਅੰਦਰ ਹੀ ਰਿਫਾਈਨ ਕਰ ਲਿਆ ਗਿਆ ਸੀ ਤੇ ਪਰਮਾਣੂ ਬੰਬ ਦੇ ਲਈ ਇਸ ਦੀ ਸ਼ੁੱਧਤਾ ਨੱਬੇ ਪ੍ਰਤੀਸ਼ਤ ਤੱਕ ਹੋਣੀ ਚਾਹੀਦੀ ਹੈ। ਮਤਲਬ ਈਰਾਨ ਅਗਲੇ ਕੁਝ ਮਹੀਨਿਆਂ ਦੇ ਵਿੱਚ ਨਿਊਕਲੀਅਰ ਬੰਬ ਕ੍ਰੀਏਟ ਕਰ ਲੂਗਾ। ਤਾਂ ਇਸ ਵਜ੍ਹਾ ਕਾਰਨ ਮਿਡਲ ਈਸਟ 'ਚ ਕਈ ਚੀਜ਼ਾਂ ਹੋਣਗੀਆਂ। ਪਹਿਲਾ, ਇਜ਼ਰਾਈਲ ਦੇ ਕੱਟੜ ਦੁਸ਼ਮਣ ਜਿਸ ਨਾਲ ਉਹ ਉੱਨੀ ਸੌ ਉਨਾਨਵੇਂ ਤੋਂ ਲੜਦਾ ਆ ਰਿਹਾ, ਉਸ ਕੋਲ ਇੱਕ ਪਰਮਾਣੂ ਵਾਰਹੈੱਡ ਮੌਜੂਦ ਹੋਊਗਾ। ਦੂਸਰਾ, ਮਿਡਲ ਈਸਟ 'ਚ ਪਾਵਰ ਸ਼ਿਫਟ ਹੋ ਜੂ, ਕਿਉਂਕਿ ਪਾਵਰ ਦੇ ਮਾਮਲੇ ਦੇ ਵਿੱਚ ਇਜ਼ਰਾਈਲ ਹੁਣ ਟੌਪ ਤੇ ਆ। ਪਰ ਜੇ ਈਰਾਨ ਕੋਲ ਵੀ ਨਿਊਕਲੀਅਰ ਬੰਬ ਆ ਗਿਆ ਤਾਂ ਪਾਵਰ ਦਾ ਬੈਲੈਂਸ ਹੀ ਵਿਗੜ ਜੂਗਾ ਤੇ ਫਿਰ ਸਾਊਦੀ ਅਰਬ ਤੇ ਹੋਰ ਦੇਸ਼ ਵੀ ਨਿਊਕਲੀਅਰ ਬੰਬ ਬਣਾਉਣ ਦੀਆਂ ਤਿਆਰੀਆਂ ਸ਼ੁਰੂ ਕਰ ਦੇਣਗੇ। ਇਸ ਸਥਿਤੀ ਦਾ ਸਭ ਤੋਂ ਵੱਧ ਨੁਕਸਾਨ ਇਜ਼ਰਾਈਲ ਨੂੰ ਹੀ ਹੋਊਗਾ ਤੇ ਇਜ਼ਰਾਈਲ ਚਾਰਾਂ ਪਾਸਿਆਂ ਤੋਂ ਹੀ ਨਿਊਕਲੀਅਰ ਵਾਰਹੈੱਡ ਦੇ ਨਾਲ ਘਿਰ ਜੂ। ਤੁਹਾਨੂੰ ਦੱਸ ਦਈਏ ਕਿ ਇਸ ਵਕਤ ਤੱਕ ਪੂਰੀ ਦੁਨੀਆ ਦੇ ਵਿੱਚ ਪਾਕਿਸਤਾਨ ਅਜਿਹਾ ਇਕਲੌਤਾ ਮੁਸਲਿਮ ਦੇਸ਼ ਆ ਜਿਸ ਦੇ ਕੋਲ ਪਰਮਾਣੂ ਹਥਿਆਰ ਮੌਜੂਦ ਨੇ। ਪਰ ਹੁਣ ਈਰਾਨ ਵੀ ਇਸ ਲਾਈਨ ਦੇ ਵਿੱਚ ਲੱਗਣ ਵਾਲਾ ਦੂਸਰਾ ਦੇਸ਼ ਬਣ ਜਾ ਰਿਹਾ। ਪਰ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਅਮਰੀਕਾ ਤੇ ਇਜ਼ਰਾਈਲ ਈਰਾਨ ਨੂੰ ਰੋਕਣ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ, ਇੱਥੋਂ ਤੱਕ ਕਿ ਉਹਨਾਂ ਦੇ ਦੁਆਰਾ ਕਿਸੇ ਨਿਊਕਲੀਅਰ ਅਟੈਕ ਦਾ ਵੀ ਪਲਾਨ ਕੀਤਾ ਜਾ ਸਕਦਾ, ਯਾਨੀ ਕਿ ਈਰਾਨ ਦੇ ਉੱਤੇ ਨਿਊਕਲੀਅਰ ਬੰਬ ਦਾ ਅਟੈਕ ਕੀਤਾ ਜਾ ਸਕਦਾ।
ਇਜ਼ਰਾਈਲ ਦਾ ਪ੍ਰਧਾਨ ਮੰਤਰੀ ਨੇਤਨਯਾਹੂ ਲਗਾਤਾਰ ਕਹਿ ਰਿਹਾ ਕਿ ਉਹ iran ਦੇ ਸੁਪਰੀਮ ਲੀਡਰ ਖਾਮਨਾਈ ਨੂੰ ਆਪਦਾ ਨਿਸ਼ਾਨਾ ਬਣਾ ਰਹੇ ਨੇ। ਨੇਤਨਯਾਹੂ ਦੇ ਦੁਆਰਾ ਇਹ ਵੀ ਦਾਅਵਾ ਕੀਤਾ ਗਿਆ ਕਿ ਖਾਮਨਾਈ ਨੂੰ ਮਾਰਨ ਤੇ ਯੁੱਧ ਵਧੇਗਾ ਨਹੀਂ ਬਲਕਿ ਖਤਮ ਹੋ ਜਾਊਗਾ, ਯਾਨੀ ਕਿ ਉਹਨਾਂ ਦੇ ਦੁਆਰਾ iran ਦੇ ਲੀਡਰ ਨੂੰ ਵੀ ਮਾਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਇਜ਼ਰਾਈਲੀ ਪ੍ਰਧਾਨ ਮੰਤਰੀ ਕੈਮਰੇ ਦੇ ਸਾਹਮਣੇ ਆ ਕੇ ਖੁਦ ਇਹ ਗੱਲ ਕਬੂਲ ਰਿਹਾ ਕਿ ਅਸੀਂ iran ਦੇ ਟੌਪ ਪਰਮਾਣੂ ਵਿਗਿਆਨਿਕਾਂ ਨੂੰ ਨਿਸ਼ਾਨਾ ਬਣਾਇਆ, ਇਹ ਅਸਲ ਦੇ ਵਿੱਚ ਹਿਟਲਰ ਦੀ ਪਰਮਾਣੂ ਸੈਨਾ ਸੀ। ਇਹ ਨਹੀਂ, ਹਾਲ ਹੀ ਦੇ ਵਿੱਚ ਟਰੰਪ ਵੱਲੋਂ ਜੋ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਗਿਆ ਉਹ ਹੋਰ ਵੀ ਡਰਾਵਣਾ। ਟਰੰਪ ਨੇ ਲਿਖਿਆ ਕਿ iran ਨੂੰ ਉਸ ਸਮਝੌਤੇ ਦੇ ਉੱਤੇ ਦਸਤਖਤ ਕਰ ਦੇਣੇ ਚਾਹੀਦੇ ਸੀ ਜਿਸ ਉੱਤੇ ਦਸਤਖਤ ਕਰਨ ਦੇ ਲਈ ਮੈਂ ਉਸ ਨੂੰ ਕਿਹਾ ਸੀ। ਲੋਕਾਂ ਨੂੰ ਮਾਰਿਆ ਜਾਣਾ ਕਿੰਨੇ ਸ਼ਰਮ ਦੀ ਗੱਲ ਆ। ਮੈਂ ਸਾਫ਼ ਸ਼ਬਦਾਂ ਦੇ ਵਿੱਚ ਕਹਾਂ ਤਾਂ iran nuclear ਹਥਿਆਰ ਨਹੀਂ ਰੱਖ ਸਕਦਾ। ਤੇ ਇਸ ਦੇ ਨਾਲ ਹੀ ਟਰੰਪ ਦੇ ਦੁਆਰਾ ਕਿਹਾ ਗਿਆ ਕਿ ਮੈਂ ਬਾਰ-ਬਾਰ ਕਹਿ ਰਿਹਾ ਕਿ ਸਾਰੇ ਲੋਕਾਂ ਨੂੰ ਜੋ ਵੀ ਤਹਿਰਾਨ ਦੇ ਵਿੱਚ ਰਹਿ ਰਹੇ ਨੇ ਉਹਨਾਂ ਨੂੰ ਜਲਦ ਤੋਂ ਜਲਦ ਤਹਿਰਾਨ ਖਾਲੀ ਕਰ ਦੇਣਾ ਚਾਹੀਦਾ। ਇਹ ਪੋਸਟ ਇੱਕ ਅਲੱਗ ਤੇ ਇਰਾਕ ਦੇ ਉੱਤੇ ਕਿਸੇ ਵੱਡੇ ਹਮਲੇ ਦੀ ਚੇਤਾਵਨੀ ਦੇ ਵਾਂਗ ਵੀ ਲੱਗ ਰਹੀ ਆ ਤੇ ਇਸ ਨੂੰ ਐਕਸਪਰਟ ਬਿਲਕੁਲ ਇਸੇ ਤਰੀਕੇ ਨਾਲ ਰਾਏ ਰਹੇ ਨੇ ਕਿ ਇਜ਼ਰਾਈਲ ਅਤੇ ਅਮਰੀਕਾ ਮਿਲ ਕੇ ਕੋਈ ਨਾ ਕੋਈ ਵੱਡਾ ਪਲਾਨ ਆ ਜਿਹੜਾ ਉਹ iran ਦੇ ਲਈ ਕਰ ਰਹੇ ਨੇ। ਇੱਥੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਪਾਕਿਸਤਾਨ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਜੇ iran ਉੱਪਰ israil nuclear ਹਮਲਾ ਕਰਦਾ ਤਾਂ ਇਸ ਦਾ ਬਦਲਾ ਪਾਕਿਸਤਾਨ ਖੁਦ ਦੇ ਨਿਊਕਲੀਅਰ ਵੈਪਨਸ ਦੇ ਨਾਲ ਦੇਵੇਗਾ, ਪਰ ਬਾਅਦ ਦੇ ਵਿੱਚ ਇਸ ਖਬਰ ਦਾ ਖੰਡਨ ਵੀ ਕੀਤਾ ਗਿਆ। ਪਰ ਦੂਸਰੇ ਪਾਸੇ iran ਪਿੱਛੇ ਨਹੀਂ ਹਟ ਰਿਹਾ, ਤਾਂ ਇਹ ਪੱਕਾ ਕਿ iran ਦੇ ਪਿੱਛੇ ਵੀ ਰੂਸ ਜਾਂ ਚਾਈਨਾ ਵਰਗੀ ਕੋਈ ਪਾਵਰ ਮੌਜੂਦ ਆ ਜੋ ਕਿ ਉਸ ਨੂੰ ਪਰਦੇ ਦੇ ਪਿੱਛੇ ਤੋਂ ਪੂਰੀ ਤਰ੍ਹਾਂ ਦੇ ਨਾਲ ਤਾਕਤ ਦੇ ਰਹੀ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ iran ਕੋਲ ਇਜ਼ਰਾਈਲ ਨਾਲੋਂ ਮਿਲਟਰੀ ਪਾਵਰ ਜ਼ਿਆਦਾ, ਪਰ ਇਜ਼ਰਾਈਲ ਦੇ ਕੋਲ ਟੈਕਨੋਲੋਜੀ ਜ਼ਿਆਦਾ। ਦੂਸਰੇ ਪਾਸੇ ਇਜ਼ਰਾਈਲ ਕੋਲ ਅੱਸੀ ਤੋਂ ਨੱਬੇ ਨਿਊਕਲੀਅਰ ਵਾਰ ਹੈੱਡ ਮੌਜੂਦ ਨੇ, ਪਰ iran ਦੇ ਬਾਰੇ ਵਿੱਚ ਪ੍ਰੋਪਰ ਤਰੀਕੇ ਨਾਲ ਹਾਲੇ ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿ ਉਸ ਦੇ ਕੋਲ ਕੋਈ ਨਿਊਕਲੀਅਰ ਬੰਬ ਮੌਜੂਦ ਹੈ ਜਾਂ ਨਹੀਂ, ਜਾਂ ਉਸ ਦੇ ਦੁਆਰਾ ਕਦੋਂ ਟੈਸਟਿੰਗ ਕੀਤੀ ਜਾਊ ਜਾਂ ਉਹਨਾਂ ਨੂੰ ਬਣਾਉਣ ਦੇ ਵਿੱਚ ਕਿੰਨਾ ਸਮਾਂ ਹੋਰ ਲੱਗ ਸਕਦਾ ਹੈ। ਪਰ ਉਹ ਇਸ ਦੇ ਬਹੁਤ ਜ਼ਿਆਦਾ ਨਜ਼ਦੀਕ ਹੈ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿਉਂਕਿ ਅਲੱਗ-ਅਲੱਗ ਰਿਪੋਰਟਸ ਇਸ ਚੀਜ਼ ਦਾ ਦਾਅਵਾ ਕਰ ਰਹੀਆਂ ਨੇ। ਹੁਣ ਗੱਲ ਇਹੀ ਹੈ ਕਿ ਇਜ਼ਰਾਈਲ ਇਸੇ ਗੱਲ ਤੋਂ ਡਰ ਚੁੱਕਿਆ ਹੈ ਕਿ ਜੇਕਰ iran ਦੇ ਕੋਲ ਨਿਊਕਲੀਅਰ ਬੰਬ ਆ ਗਿਆ ਤਾਂ iran ਹੈ ਜਿਹੜਾ ਉਹ ਇਜ਼ਰਾਈਲ ਦੇ ਉੱਤੇ ਇਸ ਦਾ ਉਪਯੋਗ ਕਦੋਂ ਵੀ ਕਰ ਸਕਦਾ, ਕਿਸੇ ਵੀ ਯੁੱਧ ਦੇ ਵਿੱਚ ਕਰ ਸਕਦਾ। ਤੇ ਇਸੇ ਵਜ੍ਹਾ ਦੇ ਕਾਰਨ ਇਜ਼ਰਾਈਲ ਅਮਰੀਕਾ ਦੀ ਸ਼ਹਿ ਲੈ ਕੇ iran ਦੇ ਉੱਤੇ ਬਾਰ-ਬਾਰ ਹਮਲੇ ਕਰ ਰਿਹਾ ਹੈ। ਉਸਦੇ ਨਿਊਕਲੀਅਰ ਸਾਈਟਸ ਜਿਹੜੀਆਂ ਉਹਨਾਂ ਨੂੰ ਤਬਾਹ ਕੀਤਾ ਜਾ ਰਿਹਾ ਹੈ ਤਾਂ ਕਿ ਇਜ਼ਰਾਈਲ ਦੇ ਇਸ ਪ੍ਰੋਗਰਾਮ ਨੂੰ ਰੋਕਿਆ ਜਾ ਸਕੇ, ਠੱਲ ਪਾਈ ਜਾ ਸਕੇ ਕਿਸੇ ਵੀ ਤਰੀਕੇ ਦੇ ਨਾਲ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।